ਅੱਜ ਦਸ਼ਮੇਸ਼ ਪਬਲਿਕ ਸਕੂਲ ਦੇ ਜਿੰਨੇ ਕਿ ਵੈਨ ਡਰਾਈਵਰ ਆ, ਇਹਨਾਂ ਨਾਲ ਮੀਟਿੰਗ ਕੀਤੀ, ਸੈਮੀਨਾਰ ਲਾਇਆ। ਇਹਨਾਂ ਨੂੰ ਇਹ ਹਦਾਇਤਾਂ ਕੀਤੀਆਂ ਕਿ ਇੱਕ ਤਾਂ ਬਾਹਰ ਬਰਸਾਤ ਦਾ ਮੌਸਮ ਹੈ, ਗੱਡੀ ਜਿੱਥੇ ਪਾਣੀ ਜ਼ਿਆਦਾ ਖੜ੍ਹਾ ਹੁੰਦਾ, ਆਪਾਂ ਨੂੰ ਅਚਾਨਕ ਪਤਾ ਨਹੀਂ ਲੱਗਦਾ, ਸਲੋਅ ਚਲਾਓ ਗੱਡੀ, ਕਿਉਂਕਿ ਇੱਕ ਦੋ ਹਾਦਸੇ ਪਾਣੀ 'ਚ ਜ਼ਿਆਦਾ ਕਰਕੇ ਵਾਪਰੇ ਆ, ਗੱਡੀ ਅਨਬੈਲੈਂਸ ਹੋ ਜਾਂਦੀ ਆ ਉਹਦੇ ਨਾਲ, ਕਿਉਂਕਿ ਬੱਚੇ ਇੰਨੀਆਂ ਕੀਮਤੀ ਜਾਨਾਂ ਇਹਦੇ ਵਿੱਚ ਹੁੰਦੀਆਂ। ਇਹਨਾਂ ਨੂੰ ਕਿਹਾ ਵੀ ਗੱਡੀ ਤੁਸੀਂ ਬਿਲਕੁਲ ਧਿਆਨ ਨਾਲ ਚਲਾਉਣੀ ਆ। ਨੰਬਰ 2 ਤੇ ਜਿਹੜੀਆਂ ਵੈਨਾਂ ਨੂੰ ਹਜੇ ਰੰਗ ਨਹੀਂ ਹੋਇਆ ਪੀਲਾ, ਗੌਰਮੈਂਟ ਦੀਆਂ ਹਦਾਇਤਾਂ ਮੁਤਾਬਕ, ਉਹ ਇਹਨਾਂ ਨੂੰ ਹਦਾਇਤ ਕੀਤੀ ਹੈ ਕੈਮਰੇ ਲਾਉਣ ਦੀ ਔਰ ਡਰਾਈਵਰਾਂ ਨੂੰ ਪ੍ਰੋਪਰ ਵਰਦੀ ਪਾਉਣ ਦੀ ਔਰ ਨਾਲ ਹੈਲਪਰ ਲੈ ਕੇ ਚੱਲੋਗੇ ਤੁਸੀਂ। ਇਸ ਕਰਕੇ ਸੜਕ ਦੇ ਨਿਯਮਾਂ ਬਾਰੇ ਵੀ ਇਹਨਾਂ ਨੂੰ ਦੱਸਿਆ ਗਿਆ। ਜਿਸ ਤਰ੍ਹਾਂ ਕਿ ਆਪਾਂ ਆਮ ਵੇਖਣ ਵਿੱਚ ਆਉਂਦਾ, ਜਿਹੜੀ ਨੈਸ਼ਨਲ ਹਾਈਵੇ ਆ, ਉੱਥੇ ਅਸੀਂ ਸੱਜੇ ਪਾਸੇ ਚੱਲਦੇ ਹਾਂ ਡਿਵਾਈਡਰ ਦੇ ਨਾਲ, ਉਹ ਇਹਨਾਂ ਨੂੰ ਕਿਹਾ ਵੀ ਖੱਬੇ ਪਾਸੇ ਚੱਲੋ, ਕਿਉਂਕਿ ਸੱਜੇ ਪਾਸੇ ਦੀ ਜਿਹੜੇ ਬੰਦਾ ਸਾਤੋਂ ਪਿੱਛੋਂ ਆ ਰਿਹਾ, ਉਹਨੇ ਕ੍ਰਾਸ ਕਰਨਾ, ਉਹ ਆਰਾਮ ਨਾਲ ਕਰ ਜੂਗਾ। ਇੱਕ ਡਿਵਾਈਡਰ ਦੇ ਨਾਲ ਚੱਲਣ ਦਾ ਨੁਕਸਾਨ ਹੈ, ਕਿਸੇ ਤਰ੍ਹਾਂ ਦਾ ਕੋਈ ਪਸ਼ੂ, ਕਿਉਂਕਿ ਉਹਦੇ ਵਿੱਚ ਲੁੱਕ ਹੁੰਦੀ ਆ, ਝਾੜੀਆਂ, ਜਾਂ ਕੋਈ ਪਸ਼ੂ ਜਾਂ ਕੋਈ ਆਦਮੀ ਹੈ, ਇੱਕਦਮ ਨਿਕਲਦਾ, 2 ਫੁੱਟ ਦੇ ਫਾਸਲੇ ਤੇ ਗੱਡੀ ਚੱਲ ਰਹੀ ਹੈ ਤੇ ਸਾਤੋਂ ਕੰਟਰੋਲ ਨਹੀਂ ਹੁੰਦੀ। ਜੇ ਅਸੀਂ ਦੂਜੀ ਸਾਈਡ ਸੜਕ ਤੇ ਹੋਵਾਂਗੇ, 10 ਫੁੱਟ ਸੜਕ ਛੱਡ ਕੇ ਖੱਬੇ ਪਾਸੇ ਚੱਲਾਂਗੇ ਤੇ ਅਸੀਂ ਉੱਥੇ ਅਚਾਨਕ ਕੋਈ ਇਸ ਤਰ੍ਹਾਂ ਦਾ ਪਸ਼ੂ ਜਾਂ ਕੋਈ ਇਨਸਾਨ ਆਉਂਦਾ ਤੇ ਅਸੀਂ ਗੱਡੀ ਨੂੰ ਬ੍ਰੇਕ ਲਾ ਕੇ ਉਹਦੀ ਵੀ ਜਾਨ ਬਚਾ ਸਕਦੇ ਹਾਂ, ਅਸੀਂ ਆਪਦੀ ਸੇਫਟੀ ਵੀ ਕਰ ਸਕਦੇ ਹਾਂ। ਇਸ ਤਰ੍ਹਾਂ ਕਰਕੇ ਇਹਨਾਂ ਨੂੰ ਮਤਲਬ ਸਾਰਿਆਂ ਨੂੰ ਹਦਾਇਤ ਕੀਤੀ ਹੈ ਤੇ ਟ੍ਰੈਫਿਕ ਨਿਯਮਾਂ ਨੂੰ ਮੰਨਣ ਵਾਸਤੇ ਕਿਹਾ ਇਹਨਾਂ ਨੂੰ ਵੀ ਤੁਸੀਂ ਸਾਡੀ ਹੈਲਪ ਕਰੋ, ਸੀਟ ਬੈਲਟਾਂ ਲਾ ਕੇ ਰੱਖੋ ਤੇ ਮੋਬਾਈਲ ਦੀ ਬਿਲਕੁਲ ਵਰਤੋਂ ਨਹੀਂ ਕਰਨੀ ਗੱਡੀ ਚਲਾਉਂਦੇ ਸਮੇਂ। ਹਾਂਜੀ, thank you ਜੀ, ਮਿਹਰਬਾਨੀ ਇੰਨੀਆਂ ਇਹਨਾਂ ਨੂੰ ਹਦਾਇਤਾਂ ਕਰਕੇ।